ਮੁਗਲਾਂ ਦੇ ਮੁਕਾਬਲੇ ਖਾਲਸਾ ਆٹے ਚ ਲੂਣ ਵੀ ਨਹੀਂ ਸੀ ਹੈਗਾ 3 ਕਰੋੜ ਪੰਜਾਬੀ ਵੀ ਮੋਰਚਾ ਨਹੀਂ ਜਿੱਤ ਸਕਦਾ 2.5 ਕਰੋੜ ਹਰਿਆਣੇ ਵਾਲੇ ਵੀ ਨਹੀਂ ਮੋਰਚਾ ਜਿੱਤ ਸਕਦੇ ਪਿਛਲੇ ਅੰਦੋਲਨ ਚ ਆਪਾਂ ਲੱਖਾਂ ਹੀ ਦੇਖੇ ਸੀਗੇ 4 ਲੱਖ ਕਰ ਲੋ 5 ਲੱਖ ਕਰ ਲੋ ਖਾਲਸਾ ਆਪਣੀਆਂ ਰਵਾਇਤਾਂ 'ਚ ਪਰੋਸੇ ਦੇ ਸੰਘਰਸ਼ ਕਰਦਾ ਰਿਹਾ ਜਦ ਕਿ ਦੁਨੀਆ 'ਚ ਕੋਈ ਕੰਮ ਨਾ ਮੁਮਕਨ ਨਹੀਂ ਹੁੰਦਾ ਮਨਜੀਤ ਸਿੰਘ ਰਾਏ ਦੀਦਾ ਨਹੀਂ ਕਿਸੇ ਨੂੰ ਸਰਜੀਤ ਸਿੰਘ ਫੂਲ ਨਹੀਂ ਦੀਦਾ ਬ੍ਰਹਮਕੇ ਸਾਹਿਬ ਨਹੀਂ ਦੀਦਾ ਜਿਹੜਾ ਬੱਤੀਆਂ ਬੈਰੂ ਸਾਹਿਬ ਨਹੀਂ ਦਿੱਤੇ ਇੰਦਰਜੀਤ ਸਿੰਘ ਕੋਟ ਬੁੱਢਾ ਨਹੀਂ ਦੇਦਾ ਇਹ ਤੋਂ ਕਾ ਸਿਰਸਾ ਸਾਹਿਬ ਜਿਹੜੇ ਬੱਤੀਆਂ ਚ ਹੁੰਦੇ ਉਹ ਨਹੀਂ ਦਿੱਦੇ ਹੈਗੇ ਮੰਗਠ ਪਹਿਲਾ ਪ੍ਰੋਗਰਾਮ ਫਾਰਮਾ ਫਰੰਟ ਬੱਤੀਆਂ ਦਾ ਹਿੱਸਾ ਸੀ ਉਹ ਨਹੀਂ ਦਿੱਤੇ ਹੈਗੇ ਸ਼ਹੀਦ ਭਗਤ ਸਿੰਘ ਜਥੇਬੰਦੀ ਪਿਛਲੇ ਅੰਦੋਲਨ ਚ ਲੜੀ ਉਹ ਨਹੀਂ ਦਿੱਦੀ ਹੈਗੀ ਜੀ ਕੇ ਐਸ ਰਾਜਸਥਾਨ ਦੀ ਜਥੇਬੰਦੀ ਉਹ ਨਹੀਂ ਦਿੱਦੀ ਹੈਗੀ ਅਸੀਂ ਕਰੀਏ ਕੀ ਮੈਂ ਸਰਵਨ ਸਿੰਘ ਪੰਦੇਰ ਕਿਸਾਨ ਮਜ਼ਦੂਰ ਮੋਰਚਾ ਐਸ ਕੇ ਐਮ ਨੌਨ ਪੋਲਿਟਿਕਲ ਦਾ ਕੋਆਰਡੀਨੇਟਰ ਬੋਲਦਾ ਜੀ ਔਰ ਜਿਵੇਂ ਸਰਕਾਰ ਦੀਆਂ ਏਜੰਸੀਆਂ ਸਰਕਾਰਾਂ ਆਪਦੇ ਪ੍ਰਚਾਰ ਤੰਤਰ ਨੂੰ ਲਾ ਕੇ ਇਹ ਗੱਲ ਹੁਣ ਜ਼ੋਰ ਨਾਲ ਫਲਾਉਣ ਗਿਆ ਵੀ 3 ਕਰੋੜ ਪੰਜਾਬੀ ਵੀ ਮੋਰਚਾ ਨਹੀਂ ਜਿੱਤ ਸਕਦਾ 2.5 ਕਰੋੜ ਹਰਿਆਣੇ ਵਾਲੇ ਵੀ ਨਹੀਂ ਮੋਰਚਾ ਜਿੱਤ ਸਕਦੇ ਪਿਛਲੇ ਅੰਦੋਲਨ ਚ ਆਪਾਂ ਲੱਖਾਂ ਹੀ ਦੇਖੇ ਸੀਗੇ 4 ਲੱਖ ਕਰ ਲੋ 5 ਲੱਖ ਕਰ ਲੋ ਇਦੇ ਪਿੱਛੇ ਮਨੋਰਥ ਇਹ ਆ ਵੀ ਕਰੋੜ ਨੂੰ ਸ਼ਾਇਦ ਸਮਝਦੇ ਨਹੀਂ ਬੇਵਿਸ਼ਵਾਸੀ ਪੈਦਾ ਕਰ ਦੇਣਾ ਲੋਕਾਂ 'ਚ ਔਰ ਇਹ ਗੱਲ ਨੂੰ ਪੱਕਾ ਕਰਨਾ ਸਰਕਾਰਾਂ ਵੱਲੋਂ ਵੀ ਇਹ ਕੰਮ ਹੋ ਹੀ ਨਹੀਂ ਸਕਦਾ ਜਦਕਿ ਦੁਨੀਆ 'ਚ ਕੋਈ ਕੰਮ ਨਾ ਮੁਮਕਨ ਨਹੀਂ ਹੁੰਦਾ ਜਦੋਂ ਦੇਖੋ ਖਾਲਸਾ ਆਪਣੀਆਂ ਰਵਾਇਤਾਂ 'ਚ ਪਰੋਸੇ ਦੇ ਸੰਘਰਸ਼ ਕਰਦਾ ਰਿਹਾ ਮੁਗਲਾਂ ਦੇ ਮੁਕਾਬਲੇ ਖਾਲਸਾ ਆٹے ਚ ਲੂਣ ਵੀ ਨਹੀਂ ਸੀ ਹੈਗਾ ਕਈ ਵਾਰੀ ਇਹਨੂੰ ਖਤਮ ਕਰ ਲਿਓ ਆਏ ਇਹ ਬਚਾਅ ਚ ਲੜ ਕੇ ਵੀ ਖਤਮ ਨਾ ਹੋਇਆ ਤੋ ਇਸ ਕਰਕੇ ਜਦੋਂ ਇੰਨਾ ਪਰੋਸਾ ਡਾਊਨ ਹੋ ਜਾਵੇ ਪਿੱ ਤਿੰਨ ਕਰੋੜ ਪੰਜਾਬੀ ਵੀ ਨਹੀਂ ਮੋਰਚਾ ਜਿੱਤ ਸਕਦੇ ਤੋ ਇਹ ਏਜੰਸੀਆਂ ਬੇਵਿਸ਼ਵਾਸੀ ਬੇਪਰੋਸ ਕੀ ਪੈਦਾ ਕਰਨਾ ਚਾਹੁੰਦੀਆਂ ਤੋ ਇਹ ਜੜੀਆਂ ਪਰਸੈਪਸ਼ਨਾਂ ਬਣਾਉਂਦਾ ਯਤਨ ਕੀਤਾ ਜਾ ਰਿਹਾ ਹੈ ਇੱਕ ਬਚਕਾਨਾ ਜੀ ਗੱਲ ਕਹੀ ਜਾ ਸਕਦੀ ਆ ਸਾਡੇ ਫੋਰਮਾਂ ਵੱਲੋਂ ਇਸ ਕਰਕੇ ਭਰਾਓ ਜੇ ਸਾਂਝੇ ਪੰਜਾਬ ਦਾ 5.5 ਕਰੋੜ ਆਵਾਮ ਇੱਕ ਮੁੱਠ ਹੋ ਗਿਆ ਪੂਰਾ ਦੇਸ਼ ਦਾ 140 ਕਰੋੜ ਆਵਾਮ ਵੀ ਇੱਕ ਮੁੱਠ ਹੋਊਗਾ ਦੇਖਾਂਗੇ ਭਲਾ ਸਰਕਾਰਾਂ ਲੋਕਾਂ ਤੋਂ ਨਹੀਂ ਵੱਡੀਆਂ ਹੁੰਦੀਆਂ ਹੋ ਸਕਦਾ ਆਪ ਵੀ ਦਲੀਲ ਆ ਜੇ ਸਰਕਾਰਾਂ ਦੀਆਂ ਏਜੰਸੀਆਂ ਦੀ ਵੀ ਨਹੀਂ ਸਰਕਾਰਾਂ ਹੀ ਵੱਡੀਆਂ ਹੁੰਦੀਆਂ ਲੋਕ ਨਹੀਂ ਵੱਡੇ ਹੁੰਦੇ ਡਿਕਟੇਟਰ ਜਦੋਂ ਵੱਡੇ ਹੋ ਜਾਣ ਜਦੋਂ ਸਿਸਟਮ ਤੇ ਕਬਜ਼ਾ ਕਰ ਲੈਣ ਉਹ ਆਪ ਦੀ ਮਰਿ ਆਪ ਪੁੱਟਦੇ ਹੁੰਦੇ ਆ ਤੁਸੀਂ ਦੇਖਿਓ ਇਸ ਕਰਕੇ ਭਰਾਓ ਅੱਜ ਜਿਹੜਾ ਜਥਾ ਵਾ ਉਹ ਦਿੱਲੀ ਕੂਚ ਨੂੰ ਕਰਨਾ ਹੈਗਾ ਵਕਤ ਤੋਂ ਵੱਧ ਗਿਣਤੀ ਵਿੱਚ ਬਾਡਰਾਂ ਤੇ ਸ਼ੰਭੂ ਬਾਡਰ ਤੇ ਪਹੁੰਚੋ ਔਰ ਹੌਸਲਾ ਸਾਈ ਕਰੋ ਸਰਕਾਰਾਂ ਫਿਰ ਜਾਬਤਾ ਤੜਵਾ ਕੇ ਕੋਈ ਅਜਹੀ ਕਾਰਵਾਈ ਕਰਨਾ ਯਤਨ ਕਰਨੀਆਂ ਔਰ ਬਿਲਕੁਲ ਜੋਰ ਲੱਗਾ ਹੋਇਆ ਸਿਸਟਮ ਦਾ ਸਰਕਾਰ ਦਾ ਪਿਕਲੀਆਂ ਦੋ ਜਥੇ ਬੰਦੀਆਂ ਸਾਡੀਆਂ ਸਿਰਫ ਦੋ ਹੀ ਦੀਦੀਆਂ ਮਨਜੀਤ ਸਿੰਘ ਰਾਏ ਦੀਦਾ ਹੀ ਨਹੀਂ ਕਿਸੇ ਨੂੰ ਸਰਜੀਤ ਸਿੰਘ ਫੂਲ ਨਹੀਂ ਦੀਦਾ ਬ੍ਰਹਮਕੇ ਸਾਹਿਬ ਨਹੀਂ ਦੀਦਾ ਜਿਹੜਾ ਬਤਿਆਲ ਬੈਰੂ ਸਾਹਿਬ ਨਹੀਂ ਦਿੱਤੇ ਇੰਦਰਜੀਤ ਸਿੰਘ ਕੋਟ ਬੁੱਢਾ ਨਹੀਂ ਦੇਦਾ ਇਹ ਤੋਂ ਕਾ ਸਿਰਸਾ ਸਾਹਿਬ ਜਿਹੜੇ ਬੱਤੀਆਂ ਚੋਂਦੇ ਉਹ ਨਹੀਂ ਦਿੱਤੇ ਹੈਗੇ ਮੰਗਠ ਪਹਿਲੋ ਪ੍ਰੋਗਰਮ ਫਾਰਮਰ ਫਰੰਟ ਬੱਤੀਆਂ ਦਾ ਹਿੱਸਾ ਸੀ ਉਹ ਨਹੀਂ ਦਿੱਤੇ ਹੈਗੇ ਸ਼ਹੀਦ ਭਗਤ ਸਿੰਘ ਜਥੇਬੰਦੀ ਪਿਛਲੇ ਅੰਦੋਲਨ ਚ ਲੜੀ ਉਹ ਨਹੀਂ ਦਿੱਦੀ ਹੈਗੀ ਜੀ ਕੇ ਐਸ ਰਾਜਸਥਾਨ ਦੀ ਜਥੇਬੰਦੀ ਉਹ ਨਹੀਂ ਦਿੱਦੀ ਹੈਗੀ ਅਸੀਂ ਕਰੀਏ ਕੀ ਸੋ ਇਸ ਕਰਕੇ ਸਰਕਾਰ ਪੂਰਾ ਜੋਰ ਲਾਊਗੀ ਅਰੇ ਪਰਸੈਪਸ਼ਨ ਕ੍ਰੀਏਟ ਕਰੂਗੀ 3 ਕਰੋੜ ਪੰਜਾਬੀਓ ਇਹ ਇਕੱਠੇ ਨਹੀਂ ਹੈਗੇ ਸਾਰੇ ਇਕੱਠੇ ਆ ਜੇ 3 ਕਰੋੜ ਪੰਜਾਬੀ 5.5 ਕਰੋੜ ਇਸ ਖਿੱਤੇ 'ਚ ਵਸਣ ਵਾਲੇ ਪੰਜਾਬੀ ਅੰਦੋਲਨ ਜਤਨ ਦੀ ਹਾਲਤ 'ਚ ਆ ਤਾਂ ਫਿਰ ਜੜੀ ਤੇਰਾ ਇਕਤਾ ਵਿੱਚ ਜਿਆਦਾ ਵਖਾਣ ਪਾਉਗੀ ਉਹਨਾਂ ਨੂੰ ਵੀ ਸੱਦਾ ਕਰ ਲੈਣਗੇ ਇਸ ਕਰਕੇ ਤਗੜੇ ਹੋ ਕੇ ਦਿੱਲੀ ਅੰਦੋਲਨ ਤੋਂ ਉਹਦੀ ਹਮਾਇਤ ਵਿੱਚ ਜਿਵੇਂ ਤੁਸੀਂ ਉੱਤਰਿਓ ਇਹ ਚੜ੍ਹਦੀ ਕਲਾ ਅੱਜ ਅੰਦੋਲਨ ਦਾ 307ਵਾਂ ਦਿਨ ਮਰਨ ਵਰਤ ਦੇ 19ਵੇਂ ਦਿਨ ਵਿੱਚ ਜਿਹੜਾ ਮਰਨ ਵਰਤ ਪਹੁੰਚ ਚੁੱਕਾ ਵਾ ਇਸ ਕਰਕੇ ਭਰਾਓ ਚੜ੍ਹਦੀ ਕਲਾ ਚ ਰਹੋ ਅੰਦੋਲਨ ਨਿਰਣਾਇਕ ਦੌਰ ਚ ਪਹੁੰਚ ਚੁੱਕਾ ਵਾ ਬਿਲਕੁਲ ਕਿਸੇ ਦੇ ਖੱਬੇ ਸੱਜੇ ਨਾ ਆਇਓ ਇਹ ਅੰਦੋਲਨ ਆਪਣੀਆਂ ਜਿੱਤਾਂ ਤੈਅ ਕਰੂਗਾ ਸਰਕਾਰ ਨੂੰ ਮੋਰਚਾ ਜਿਹੜਾ ਹੱਲ ਕਰਨ ਲਈ ਮਜਬੂਰ ਕਰੂਗਾ ਧੰਨਵਾਦ